ਖਾਰਾ ਪਿੰਡ ਮਸ਼ਹੂਰ ਸੁਣੀਦਾ, ਉਤੋਂ ਵਾੜਿਆਂ ਵਾਲੀ ਕੋਟ ਕਪੂਰੇ ਉਤਰੀ ਮਲਟਰੀ। ਹੋ ਕੋਟ ਕਪੂਰੇ ਉਤਰੀ ਮਲਟਰੀ, ਕੁੱਲ ਦੁਨੀਆ ਤੋਂ ਭਾਰੀ। ਵਾਂਦਰ ਜਟਾਣੇ ਲਾਗੇ ਸਕੂਟਰ, ਹੋ ਵਾਂਦਰ ਜਟਾਣੇ ਲਾਗੇ ਸਕੂਟਰ, ਲੜ ਲੜ ਮਰੇ ਸਵਾਰੀ। ਛੋਟੇ ਫਿੱਡਿਆਂ ਦੀ ਗੱਲ ਮੈਂ ਦੱਸਾਂ, ਹੋ ਛੋਟੇ ਫਿੱਡਿਆਂ ਦੀ ਗੱਲ ਮੈਂ ਦੱਸਾਂ, ਨਾ ਚੰਗੀ ਨਾ ਮਾੜੀ। ਵੱਡੇ ਫਿੱਡਿਆਂ ਦੀ ਗੱਲ ਮੈਂ ਦੱਸਾਂ, ਹੋ ਵੱਡੇ ਫਿੱਡਿਆਂ ਦੀ ਗੱਲ ਮੈਂ ਦੱਸਾਂ, ਮੋਤੀ ਫਿਰਨ ਸ਼ਿੰਗਾਰੀ। ਮੋਦ ਲਿਆਲੇ ਦੇ ਮੁੰਡੇ ਕੱਢਣ ਸ਼ਰਾਬਾਂ, ਹੋ ਮੋਦ ਲਿਆਲੇ ਦੇ ਮੁੰਡੇ ਕੱਢਣ ਸ਼ਰਾਬਾਂ, ਮੌਤ ਛੇੜਦੇ ਕੋਰੀ। ਮਰਾੜਾਂ ਦੇ ਮੁੰਡੇ ਕਰਨ ਦਾਤਣਾ, ਹੋ ਮਰਾੜਾਂ ਦੇ ਮੁੰਡੇ ਕਰਨ ਦਾਤਣਾ, ਭੜ ਕੇ ਕਿੱਕਰ ਦਾ ਟਾਹਣਾ। ਭਾਖੜਾ ਡੈਮ ਦੀ ਗੱਲ ਮੈਂ ਦੱਸਾਂ, ਹੋ ਭਾਖੜਾ ਡੈਮ ਦੀ ਗੱਲ ਮੈਂ ਦੱਸਾਂ, ਜਿੱਥੋਂ ਬਿਜਲੀ ਤੋਰੀ। ਚੱਕ ਕਲਿਆਂ ਦੇ ਮੁੰਡੇ ਸੁਣੀਦੇ, ਹੋ ਚੱਕ ਕਲਿਆਂ ਦੇ ਮੁੰਡੇ ਸੁਣੀਦੇ, ਹੈ ਗੰਨੇ ਦੀ ਪੋਰੀ। ਮਾੜੀ ਧੀੜੀ ਨਾਲ ਵਿਆਹ ਨਹੀਂ ਕਰਾਉਂਦੇ, ਹੋ ਮਾੜੀ ਧੀੜੀ ਨਾਲ ਵਿਆਹ ਨਹੀਂ ਕਰਾਉਂਦੇ, ਵਿਆਹ ਕੇ ਲਿਆਉਂਦੇ ਗੋਰੀ। ਸੁਣ ਲਓ ਕੰਨ ਕਰਕੇ ਉਹ ਬੋਲੀ ਕਦੇ ਦੀ ਜੋੜੀ। ਪੰਜਾਂ ਦੀ ਤਾਂ ਦੇਗ ਕਰਾ ਦੂੰ, ਲਿਆਉ ਥਾਲ ਵਿੱਚ ਧਰ ਕੇ, ਗੁਰਦੁਆਰੇ ਦੇ ਵਿੱਚ ਪਹੁੰਚ ਜੂ, ਥੱਲਿਓ ਪੌੜੀਆਂ ਚੜ੍ਹ ਕੇ।
ਚਾਚਾ ਥੋੜਾ ਇੱਧਰ ਹੋਈ।
ਅੱਧੀ ਤਾਂ ਉਹ ਰੱਖ ਲੈਣਗੇ, ਓਏ ਅੱਧੀ ਤਾਂ ਉਹ ਰੱਖ ਲੈਣਗੇ, ਅੱਧੀ ਵੰਡ ਦੂੰ ਖੜ ਕੇ।
ਕਿੱਟ 'ਚ ਪਈ ਆ ਫਲੈਸ਼ ਲੈ ਲੈ ਚਾਹੇ।
ਨਾਨਕ ਦੇਵ ਦੀਆਂ ਹੋ ਦਸਾਂ ਬੋਲੀਆਂ ਪੜ ਕੇ, ਨਾਨਕ ਦੇਵ ਦੀਆਂ।
ਅੰਬ ਕੋਲੇ ਅੰਬਲੀ, ਅਰਦਾਸ ਕੋਲੇ ਟਾਹਲੀ, ਅਕਲ ਬਿਨਾ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾ ਨੀ ਗੋਰਾ।
ਹੋ ਚੱਕ ਕਲਿਆਂਦਾ ਪਿੰਡ ਹਮਾਰਾ, ਬਲਵਿੰਦਰ ਨਾਮ ਕਹਾਵੇ, ਵਾਹੀ ਦਾ ਕੰਮ ਕਰਦਾ ਭਰਾਵੋ, ਉਹ ਵਾਹੀ ਦਾ ਕੰਮ ਕਰਦਾ ਭਰਾਵੋ, ਹਲ ਬਲਦਾਂ ਦਾ ਵਾਹ ਕੇ। ਖੇਤ ਵਿਚਾਲੇ ਬੋਰ ਹੈ ਮੇਰਾ, ਉਹ ਖੇਤ ਵਿਚਾਲੇ ਬੋਰ ਹੈ ਮੇਰਾ, ਇੰਜਣ ਰੋਜ਼ ਚਲਾਵਾਂ, ਉੱਥੇ ਬਹਿ ਕੇ ਜੋੜਾਂ ਬੋਲੀਆਂ, ਓਏ ਉੱਥੇ ਬਹਿ ਕੇ ਜੋੜਾਂ ਬੋਲੀਆਂ, ਰਤਾ ਫਰਕ ਨਾ ਪਾਵਾਂ, ਰੱਬ ਦਾ ਨਾਂ ਲੈ ਕੇ ਨੀ ਫੇਰ ਗਿੱਧੇ ਵਿੱਚ ਆਵਾਂ।
ਰੱਬ ਦਾ ਨਾਂ ਲੈ ਕੇ ਫੇਰ ਗਿੱਧੇ ਵਿੱਚ ਆਵਾਂ, ਰੱਬ ਦਾ ਨਾਂ ਲੈ ਕੇ ਫੇਰ ਗਿੱਧੇ ਵਿੱਚ ਆਵਾਂ, ਰੱਬ ਦਾ ਨਾਂ ਲੈ ਕੇ ਫੇਰ ਗਿੱਧੇ ਵਿੱਚ ਆਵਾਂ, ਰੱਬ ਦਾ ਨਾਂ ਲੈ ਕੇ ਫੇਰ ਗਿੱਧੇ ਵਿੱਚ ਆਵਾਂ।
ਉਹ ਰਾਜੇ ਦੇ ਘਰ ਇੱਕੋ ਲੜਕਾ, ਪੂਰਨ ਨਾਮ ਰਖਾਵੇ, ਬਾਰਾਂ ਸਾਲ ਤਾਂ ਕੱਟ ਲਏ ਭੋਰੇ ਵਿੱਚ, ਹੋ ਬਾਰਾਂ ਸਾਲ ਤਾਂ ਕੱਟ ਲਏ ਭੋਰੇ ਵਿੱਚ, ਆ ਮਹਿਲੀ ਫਿਰ ਜਾਵੇ। ਅਕਲ ਸ਼ਕਲ ਦਾ ਸੋਹਣਾ ਬਲਵਿੰਦਰਾ, ਹੋਏ ਅਕਲ ਸ਼ਕਲ ਦਾ ਸੋਹਣਾ ਬਲਵਿੰਦਰਾ, ਪ੍ਰਭੂ ਆਪ ਬਣਾਵੇ, ਮਾਂ ਦੇ ਪੂਰਨ ਦੀ ਉਹ ਸਿਫਤ ਕਰੀ ਨਾ ਜਾਵੇ।
ਮਾਂ ਦੇ ਪੂਰਨ ਦੀ ਸਿਫਤ ਕਰੀ ਨਾ ਜਾਵੇ, ਮਾਂ ਦੇ ਪੂਰਨ ਦੀ ਸਿਫਤ ਕਰੀ ਨਾ ਜਾਵੇ, ਮਾਂ ਦੇ ਪੂਰਨ ਦੀ। ਬਾਗਾਂ ਦੇ ਵਿੱਚ ਚੱਲਿਆ ਪੂਰਨਾ, ਬਾਗਾਂ ਦੇ ਵਿੱਚ ਚੱਲਿਆ ਪੂਰਨਾ, ਬਣ ਕੇ ਬਸੰਤੀ ਚੀਰਾ, ਨੀ ਸ਼ੱਕਰ ਹੋਵੇ ਗਲੀਏ ਵੰਡਦਿਆਂ।
ਹੋਵੇ ਗਣੀਏ ਵੰਡਦਿਆਂ ਰੂਪ ਵੰਡਿਆ ਨਾ ਜਾਵੇ, ਜਿਹੜਾ ਪੂਰਨ ਦਾ ਬਹਿ ਕੇ ਉੱਠਿਆ ਨਾ ਜਾਵੇ, ਜਿਹੜਾ ਪੂਰਨ ਦਾ ਬਹਿ ਕੇ ਉੱਠਿਆ ਨਾ ਜਾਵੇ, ਜਿਹੜਾ ਪੂਰਨ ਦਾ ਬਹਿ ਕੇ ਉੱਠਿਆ ਨਾ ਜਾਵੇ, ਜਿਹੜਾ ਪੂਰਨ ਦਾ। ਖੂਹੀ ਦੇ ਵਿੱਚ ਬੋਲ ਪੂਰਨਾ, ਖੂਹੀ ਦੇ ਵਿੱਚ ਬੋਲ ਪੂਰਨਾ, ਗੋਰਖਨਾਥ ਬੁਲਾਵੇ ਵੇ ਖੂਹੀ ਦੇ ਵਿੱਚ ਜਨਮ ਜਾਂਦਾ। ਕੁੜੀਏ ਰਾਤ ਨਗਾਵੇ ਮਾਸੀ ਪੂਰਨ ਦੀ, ਪੁੱਤ ਤੋਂ ਪਤੀ ਬਣਾਵੇ ਮਾਸੀ ਪੂਰਨ ਦੀ। ਰਾਣਾ ਪਿੰਡ ਮਾਹੂ ਆਣਾ, ਬਾਦਲ ਪਿੰਡ ਪੁਰਾਣਾ, ਨੀ ਕਾਲ ਚਰਾਣੇ ਠੇਕਾ ਸ੍ਰੀ ਦਾ ਕੋਲੇ ਜੰਮੀ ਆਣਾ, ਨੀ ਪਿਓਰੀ ਸ੍ਰੀ ਰਾਣੀ ਦੀ ਕੁੜੀ ਪਾਵੇ ਬੋਲੀਆਂ ਲਾ ਕੇ ਪੈਂਦ ਸਰਾਣਾ। ਪੁੱਛ ਲੋ ਸਤਿਗੁਰ ਨੂੰ ਕੀ ਵਰਤੂਗਾ ਪਾਣਾ, ਪੁੱਛ ਲੋ ਸਤਿਗੁਰ ਨੂੰ ਕੀ ਵਰਤੂਗਾ ਪਾਣਾ, ਪੁੱਛ ਲੋ ਸਤਿਗੁਰ ਨੂੰ ਕੀ ਵਰਤੂਗਾ ਪਾਣਾ, ਪੁੱਛ ਲੋ ਸਤਿਗੁਰ ਨੂੰ ਕੀ ਵਰਤੂਗਾ ਪਾਣਾ। ਦੱਸਦਾ ਸਤਿਗੁਰ ਨੇ ਜੰਮਣਾ ਤੇ ਮਰ ਜਾਣਾ, ਦੱਸਦਾ ਸਤਿਗੁਰ ਨੇ ਜੰਮਣਾ ਤੇ ਮਰ ਜਾਣਾ, ਦੱਸਦਾ ਸਤਿਗੁਰ ਨੇ ਜੰਮਣਾ ਤੇ ਮਰ ਜਾਣਾ।
ਵੇਸ਼ ਗੁਰੂ ਜੀ ਵਾਜਾਂ ਵਾਲਿਆ ਵਰਤੇ ਢੰਗ ਨਿਰਾਲੇ, ਦੇਸ਼ ਕੌਮ ਦੀ ਖਾਤਰ ਮਹਿੰਦਰਾ, ਹੋ ਦੇਸ਼ ਕੌਮ ਦੀ ਖਾਤਰ ਮਹਿੰਦਰਾ, ਪੁੱਤਰ ਵਾਰਤੇ ਚਾਰੇ, ਦੋ ਤਾਂ ਨੀਆਂ ਵਿੱਚ ਚਿਣਾਤੇ, ਹੋ ਦੋ ਤਾਂ ਨੀਆਂ ਵਿੱਚ ਚਿਣਾਤੇ, ਦੋ ਜੰਗ ਵਿੱਚ ਹਾਰੇ ਕਲਗੀਆਂ ਵਾਲੇ ਤੇ, ਹੋ ਮੈਂ ਜਾਵਾਂ ਬਲਹਾਰੇ ਕਲਗੀਆਂ ਵਾਲੇ ਤੇ। ਹੋ ਤੇਰੇ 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 ਬੋਲੀਆਂ ਪਾਉਣ ਵਾਲੀਏ ਨੀ ਦੱਸ ਰੱਬ ਦੇ ਨਾਨਕੇ ਕਿਹੜੇ ਜੰਮਿਆ ਜਾਇਆ, ਨੀ ਕਿੱਥੇ ਪ੍ਰਭੂ ਜੰਮਿਆ ਜਾਇਆ, ਨੀ ਉੱਥੇ ਪੜਾ ਦੂੰ ਫੇਰੇ, ਅੱਖੀਆਂ ਫੂਕ ਸਿੱਟੂ ਨੀ ਝਾਕ ਸਾਹਮਣੇ ਮੇਰੇ।
ਪੰਜ ਕਾਪੀਆਂ ਅੱਠ ਛਾਪੀਆਂ ਖੀਮੀ ਹੋਰ ਛਪਾਵਾਂ, ਨੀ ਵੱਡਿਆਂ ਪਿੰਡਾਂ ਵਿੱਚ ਲਾਵਾਂ ਖਾੜਾ। ਬੱਲੇ ਬੱਲੇ ਬੱਲੇ। ਬੋਲੀ ਮੜਕ ਨਾਲ ਪਾਵਾਂ ਬੇਗੋ ਨਾਰ ਦੀਆਂ, ਜੋੜ ਬੋਲੀਆਂ ਪਾਵਾਂ ਬੇਗੋ ਨਾਰ ਦੀਆਂ, ਜੋੜ ਬੋਲੀਆਂ ਪਾਵਾਂ ਬੇਗੋ ਨਾਰ ਦੀਆਂ, ਜੋੜ ਬੋਲੀਆਂ ਪਾਵਾਂ ਬੇਗੋ ਨਾਰ ਦੀਆਂ।